ਸਤਿ ਸ਼੍ਰੀ ਅਕਾਲ ਜੀ, ਤੁਹਾਡਾ Sandeep Short News Kurali ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਪਹੁੰਚੇ ਹਾਂ ਜੀ ਅਸੀਂ ਪ੍ਰਭ ਆਸਰਾ ਪਟਿਆਲਾ ਦੇ ਵਿੱਚ, ਜਿੱਥੇ ਕਿ ਪੰਜਾਬੀ ਸਿੰਗਰ ਐਮੀ ਵਿਰਕ ਵੱਲੋਂ ਇੱਥੇ ਆ ਕੇ ਛੋਟੇ ਬੱਚਿਆਂ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ।
ਬਾਜਵਾ ਸਾਹਿਬ ਆ ਗਏ। ਕਿਆ ਬਾਤ, ਐਮੀ ਵਿਰਕ ਦੀ ਲੱਗ ਰਹੇ ਬਈ, ਜ਼ੋਰਦਾਰ ਤਾੜੀ ਮਾਰ ਦਿਓ। ਹਾਂਜੀ ਰਾਜਵੀਰ ਜੀ, ਜ਼ੋਰਦਾਰ ਤਾੜੀ।
ਜਿੱਦਣ ਮੇਰੇ ਪਿਓ ਦਾ ਜਵਾਈ ਤੈਨੂੰ ਵਿਆਹ ਕੇ ਲਿਆਇਆ ਸੀ ਤੇ ਮੇਰੀ ਹਿੱਕ ਤੇ ਬੂਟਾ ਲਾਇਆ ਸੀ, ਹਿੱਕ ਤੇ। ਖੜ ਜਾ ਨੀ ਖੜ ਜਾ, ਤੈਨੂੰ ਤਾਂ ਮੈਂ ਦੱਸਦੀ ਆਂ, ਜੇ ਵੱਢੀ ਦੀ ਨਾ ਹੋਵੇ ਤਾਂ ਨਿੱਤ ਕਲੇਸ਼ ਪਾਈ ਰੱਖਦੀ ਆ, ਕਲੇਸ਼। ਤੂੰ ਪਾਉਣੀ ਆ ਕਲੇਸ਼। ਤੂੰ ਪਾਉਣੀ ਆ ਕਲੇਸ਼। ਤੂੰ। ਵੇ ਗੁਰਦਿੱਤ ਦਿਆ ਲਾਲਾ। ਹਾਂਜੀ। ਇਹ ਤੇ ਮਰਦੀ ਜਾਂਦੀ। ਹਾਂਜੀ। ਇਹ ਕੋਈ ਸੱਚ ਸਿਆਣਾ। ਹਾਂਜੀ। ਇਹ ਤੇ ਭੌਂ ਭੌਂ ਕਰਦਾ। ਹਾਂਜੀ। ਇਹ ਦੋ ਖੱਟੇ ਲਿਆ ਦੇ। ਹਾਂਜੀ। ਇਹ ਦੋ ਮਿੱਠੇ ਲਿਆ ਦੇ। ਹਾਂਜੀ। ਇਹ ਤੂੰ ਖੱਟਾ ਹੀ ਲਿਆ ਦੇ। ਹਾਂਜੀ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ,
ਮੇਰੀ ਉੱਠੀ ਕਲੇਜੇ ਪੀੜ।
ਰਸੀਆ ਨਿੰਬੂ ਲਿਆ ਦੇ ਵੇ,
ਮੇਰੀ ਉੱਠੀ ਕਲੇਜੇ ਪੀੜ।
ਬਾਲਟੀ ਚ ਦੁੱਧ ਤੇ ਘੜੇ ਦੇ ਵਿੱਚ ਪਾਣੀ, ਬਾਲਟੀ ਚ ਦੁੱਧ ਤੇ ਘੜੇ ਦੇ ਵਿੱਚ ਪਾਣੀ। ਆਜਾ ਨੱਚ ਨੀ ਤੂੰ ਨੱਚ, ਘੜਾ ਦੰਦਾਂ ਨਾਲ ਚੱਕ ਗੋਰੀਏ, ਆਪਾਂ ਤਿੰਨੋਂ ਹਾਣੋ ਹਾਣੀ। ਆਜਾ ਨੱਚ ਗੋਰੀਏ, ਆਪਾਂ ਤਿੰਨੋਂ ਹਾਣੋ ਹਾਣੀ। ਆਜਾ ਨੱਚ ਗੋਰੀਏ, ਮੈਂ ਤੇ ਮਿਸ਼ਰੀ ਗੋਹਾ ਪੱਟੀਏ, ਮੈਂ ਤੇ ਮਿਸ਼ਰੀ ਗੋਹਾ ਪੱਟੀਏ, ਵਿੱਚੋਂ ਨਿਕਲਿਆ ਕੰਨ ਖਜੂਰਾ ਟੀ ਰੀ ਰੀ ਰੀ।
ਕੰਨ ਖਜੂਰਾ ਟੀ ਰੀ ਰੀ ਰੀ, ਕੰਨ ਖਜੂਰਾ
ਕੰਨ ਖਜੂਰਾ
ਟੀ ਰੀ ਰੀ ਰੀ, ਕੰਨ ਖਜੂਰਾ ਟੀ ਰੀ ਰੀ ਰੀ, ਕੰਨ ਖਜੂਰਾ ਟੀ ਰੀ ਰੀ ਰੀ, ਕੰਨ ਖਜੂਰਾ।
ਨੀ ਕੁੜੀਓ ਮੈਨੂੰ ਗਰਮੀ ਲੱਗਦੀ, ਕਿਸ ਨੂੰ ਹਾਲ ਸੁਣਾਵਾਂ, ਮੈਂ ਘੋਲ ਘੋਲ ਕੇ ਪੀਵਾਂ ਸ਼ਰਬਤ, ਘੋਲ ਘੋਲ ਕੇ ਪੀਵਾਂ ਸ਼ਰਬਤ, ਮੈਂ ਰੋਜ਼ ਨਿੰਬੂ ਮਲਾਵਾਂ, ਗੋਰਾ ਵਾਲੀ ਪੱਤੀ ਦੀ, ਚੱਲ ਚੱਲ ਰੇਲ ਬਣਾਵਾਂ, ਗੋਰਾ ਵਾਲੀ ਪੱਤੀ ਦੀ।
ਚੱਲ ਚੱਲ ਰੇਲ ਬਣਾਵਾਂ, ਗੋਰਾ ਵਾਲੀ ਪੱਤੀ ਦੀ।
ਗਿਆ ਸੀ ਨੀ ਕੱਢ ਲਿਆਂਦਾ, ਕੱਢ ਲਿਆਂਦੀ ਰਾਈ, ਓਏ ਕੋਡੀ ਕੋਡੀ ਖੇਡਦੀ, ਕੋਡੀ ਕੋਡੀ ਕੋਡੀ, ਕੋਡੀ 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 ਖੇਡਦੀ, ਮੈਂ ਮੁੰਡੇ ਦੀ ਤਾਈ।
ਕੋਡੀ ਕੋਡੀ ਖੇਡਦੀ, ਮੈਂ ਮੁੰਡੇ ਦੀ ਤਾਈ। ਕੋਡੀ ਕੋਡੀ ਖੇਡਦੀ, ਮੈਂ ਮੁੰਡੇ ਦੀ ਤਾਈ।
ਵੇਚਣਿਆ ਤੇਰਾ ਵਿਆਹ ਨੀ ਹੁੰਦਾ, ਨੀ ਮੇਰਾ ਵਿਆਹ ਨੀ ਹੁੰਦਾ, ਵੇਚਣਿਆ ਤੇਰਾ ਵਿਆਹ ਨੀ ਹੁੰਦਾ,
ਨੀ ਮੇਰਾ ਵਿਆਹ ਨੀ ਹੁੰਦਾ।
ਤੇਲਾ ਤੇਰੇ ਪੱਲੇ ਤੁੰਦੀਆਂ ਠੋਕਰ ਮਾਰ ਕੇ,
ਪਿੱਛੇ ਬਨਾਨਾ ਹਿੱਲੇ,
ਤੁੰਦੀਆਂ ਠੋਕਰ ਮਾਰ ਕੇ,
ਪਿੱਛੇ ਬਨਾਨਾ ਹਿੱਲੇ,
ਤੁੰਦੀਆਂ ਠੋਕਰ ਮਾਰ ਕੇ,
ਪਿੱਛੇ ਬਨਾਨਾ ਹਿੱਲੇ,
ਤੁੰਦੀਆਂ ਠੋਕਰ ਮਾਰ ਕੇ। ਜੇਠ ਲੜਦਾ ਜਠਾਣੀ ਲੜਦੀ,
ਜੇਠ ਲੜਦਾ ਜਠਾਣੀ ਲੜਦੀ।
ਹੌਲੀ ਹੌਲੀ, ਨਿੱਕੇ ਬੱਚੇ ਨਾ ਅੱਗੇ ਆਉਣ ਦਿਓ ਪਲੀਜ਼। ਬੱਚੇ ਬੱਚਿਆਂ ਨੂੰ
ਫਤਿਹ ਬੁਲਾਓ ਸਾਰੇ ਜਣੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਤਿਲ ਲਿਆਓ, ਤਿਲ ਭਾਈ।
ਥੋੜ੍ਹਾ ਥੋੜ੍ਹਾ ਪਿੱਛੇ ਆ ਜਾਓ ਬੱਚਿਓ।
ਰਿਉੜੀਆਂ ਮੱਥਾ ਟੇਕਣ ਵਾਲੀਆਂ ਕਿੱਥੇ ਭਾਈ? ਜਲਦੀ ਜਲਦੀ ਲੈ ਕੇ ਆਓ। ਆ ਰਿਉੜੀਆਂ ਲਿਆਓ ਜੀ ਮੱਥਾ ਟੇਕਣ। ਰਾਜਵੀਰ ਜੀ, ਲਿਆਓ ਵੀਰ ਜੀ।
ਇੱਧਰ ਲੈ ਰਾਜਵੀਰ।
ਅਜੀਤ ਪਿੱਛੇ।
ਸੋ।
ਸੋ ਨਿਹਾਲ। ਓ ਸੁੰਦਰ ਮੁੰਦਰੀਏ ਹੋਏ, ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਨੇ ਧੀ ਵਿਆਹੀ ਹੋਏ, ਸੇਰ ਸ਼ੱਕਰ ਪਾਈ ਹੋਏ। ਸੁੰਦਰ ਮੁੰਦਰੀਏ ਹੋਏ, ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਨੇ ਧੀ ਵਿਆਹੀ ਹੋਏ, ਸੇਰ ਸ਼ੱਕਰ ਪਾਈ ਹੋਏ। ਸੁੰਦਰ ਮੁੰਦਰੀਏ ਹੋਏ, ਤੇਰਾ
ਕੌਣ ਵਿਚਾਰਾ ਹੋਏ,
ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਨੇ
ਧੀ ਵਿਆਹੀ ਹੋਏ,
ਸੇਰ ਸ਼ੱਕਰ ਪਾਈ ਹੋਏ। ਸੁੰਦਰ ਮੁੰਦਰੀਏ ਸਾਨੂੰ ਦੇ ਲੋਹੜੀ, ਤੇਰੀ ਜੀਵੇ ਜੋੜੀ।
ਹੋਏ,
ਬੀਬੀ ਦੇ
ਲੋਹੜੀ, ਤੇਰੀ ਜੀਵੇ ਜੋੜੀ।
ਸ਼ਮਸ਼ੇਰ ਦੇ ਲੋਹੜੀ, ਤੇਰੀ ਜੀਵੇ ਜੋੜੀ। ਸ਼ਮਸ਼ੇਰ
ਦੇ ਲੋਹੜੀ, ਤੇਰੀ ਜੀਵੇ ਜੋੜੀ।
ਬਾਜਵੇ ਦੇ ਲੋਹੜੀ, ਤੇਰੀ ਜੀਵੇ ਜੋੜੀ।
ਬਾਈ ਦੇ ਲੋਹੜੀ, ਤੇਰੀ ਜੀਵੇ ਜੋੜੀ।
ਐਮੀ ਵਿਰਕ ਜੀ ਦੇ ਲੋਹੜੀ, ਤੇਰੀ ਜੀਵੇ ਜੋੜੀ। ਪਰਮਾਤਮਾ ਖੁਸ਼ੀਆਂ ਬਖਸ਼ੇ। ਕਹਿੰਦੇ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਂਦੇ। ਜ਼ੋਰਦਾਰ ਤਾੜੀ ਮਾਰ ਦਿਓ ਖੁੱਲ੍ਹ ਕੇ, ਜ਼ੋਰਦਾਰ ਤਾੜੀ। ਪਰਮਾਤਮਾ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਤੇ ਮਾਘੀ ਦੀਆਂ ਵੀ ਲੱਖ ਲੱਖ ਵਧਾਈਆਂ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾ ਬਖਸ਼ੇ, ਮਿਹਰਾਂ ਹੀ ਭਰਿਆ ਹੱਥ ਰੱਖੇ। ਹੁਣ ਗੱਲਾਂ ਬਾਤਾਂ ਸਾਡੇ ਭਾਈ ਸਾਹਿਬ ਕਰਨਗੇ। ਖੁੱਲ੍ਹ ਕੇ ਤਾੜੀ ਵੀ ਮਾਰ ਦਿਓ ਭਾਈ ਜ਼ੋਰਦਾਰ। ਜਿੰਨਾ ਵੀ ਮੀਡੀਆ ਪਹੁੰਚਿਆ, ਸਾਰੇ ਪ੍ਰੈਸ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬਾ ਕਾਲੀਦਾਸ ਕਲੱਬ ਦੀ ਟੀਮ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ ਬਿੱਲਾ ਬਾਈ ਜੀ, ਸਾਰੇ ਪ੍ਰੈਸ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਸ਼ਮਸ਼ੇਰ ਸਿੰਘ ਜੀ, ਪ੍ਰਭ ਆਸਰਾ ਦੇ ਮਾਲਕ ਤੇ ਸਾਡੇ ਬੀਬੀ ਜੀ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਓਕੇ ਜੀ।
ਸਾਰਿਆਂ ਨੂੰ ਇੱਕ ਮੈਂ ਬੇਨਤੀ ਕਰਨ ਲੱਗਾ, ਸਾਰਿਆਂ ਨੇ ਆਪਣੇ ਹੱਥ ਖੜ੍ਹੇ ਕਰਿਓ। Thank you. ਬਾਈ ਜੀ, ਸਾਰਿਆਂ ਨੂੰ ਬੇਨਤੀ ਹੈ ਥੋੜ੍ਹੀ, ਹਾਂ, ਅੱਗ ਤੋਂ ਬਚਾ ਕੇ ਭਾਜੀ, ਪਲੀਜ਼, ਬੇਨਤੀ ਹੈ। ਰਿਕੁਐਸਟ ਹੈ ਥੋੜ੍ਹੀ ਥੋੜ੍ਹੀ, ਪਛਾਣ ਹੋ ਜਾਓ। ਨਹੀਂ ਨਹੀਂ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ। ਨਹੀਂ, ਨਹੀਂ, ਬਿਠਾ ਲੈਣਾ, ਬਿਠਾ ਲੈਣਾ। ਆ ਮੇਰਾ ਸ਼ੇਰ।
ਦਾ ਧੰਨਵਾਦ ਕਰਨਗੇ ਸ਼ਮਸ਼ੇਰ ਸਿੰਘ ਜੀ।
ਮਾਨਵਤਾ ਨੂੰ ਪਿਆਰ ਕਰਨ ਵਾਲੇ, ਸਮਾਜ ਦਾ ਦਰਦ ਰੱਖਣ ਵਾਲੇ, ਅੱਜ ਬਹੁਤ ਹੀ ਸਾਡੇ ਸਤਿਕਾਰਯੋਗ ਐਮੀ ਵਿਰਕ ਜੀ, ਜਿਨ੍ਹਾਂ ਦੀ ਦੁਨੀਆ ਹੀ ਫੈਨ ਹੈ, ਤੁਹਾਨੂੰ ਪਤਾ ਹੀ ਹੈ। ਤੇ ਅੱਜ ਇੱਥੇ ਖੁਸ਼ੀਆਂ ਦੇ ਪਲ ਸ਼ੇਅਰ ਕਰਨ ਵਾਸਤੇ, ਸਾਰਿਆਂ ਦੇ ਚਿਹਰਿਆਂ ਤੇ ਮੁਸਕਰਾਹਟ ਲਿਆਉਣ ਵਾਸਤੇ ਅੱਜ ਪ੍ਰਭ ਆਸਰਾ ਸੰਸਥਾ ਕੁਰਾਲੀ ਦੇ ਵਿੱਚ ਪਹੁੰਚੇ ਹਾਂ ਜੀ। ਤੁਹਾਨੂੰ ਪਤਾ ਇੱਥੇ ਬਹੁਤ ਸਾਰਾ ਸਾਡਾ ਲੋੜਵੰਦ ਪਰਿਵਾਰ, ਇਹਨਾਂ ਦਾ ਨਾਮ ਸੁਣ ਕੇ ਪਹਿਲਾਂ ਬਹੁਤ ਸਾਰੇ ਖੁਸ਼ ਹੋ ਗਏ ਸੀ, ਇਹਨਾਂ ਦੇ ਗਾਣੇ ਗਾਣ ਲੱਗ ਗਏ ਸੀ। ਤੇ ਸਾਰੇ ਦੇਖ ਕੇ ਮੈਨੂੰ ਲੱਗਦਾ, ਮੈਂ ਮਹਿਸੂਸ ਕਰਦਾ ਹੁੰਦਾ ਵੀ ਕਈ ਵਾਰ ਕਾਉਂਸਲਿੰਗ ਨਾਲ ਜਾਂ ਹੋਰ ਚੀਜ਼ਾਂ ਨਾਲ ਬੰਦੇ ਨੂੰ ਉਹ ਖੁਸ਼ੀਆਂ ਮਨ ਦੇ ਉੱਤੇ ਜਾਂ ਉਹ ਤਿਊੜੀਆਂ ਜਿਹੜੀਆਂ ਹੈਗੀਆਂ, ਉਹ ਨਹੀਂ ਦੂਰ ਹੁੰਦੀਆਂ, ਜਿਹੜੀਆਂ ਕਿ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਮਿਲ ਕੇ ਦੂਰ ਹੋ ਜਾਂਦੀਆਂ। ਅੱਜ ਬਹੁਤ ਦੂਰੋਂ ਦੂਰੋਂ ਸਾਡੇ ਵੀਰ, ਸਾਡੇ ਇਲਾਕੇ ਤੋਂ ਸੰਗਤ ਜਿਹੜੀ ਆਈ ਹੋਈ ਹੈ, ਅਲੱਗ-ਅਲੱਗ ਜ਼ਿਲ੍ਹਿਆਂ ਚੋਂ ਤੇ ਵਿਦੇਸ਼ਾਂ ਚੋਂ, ਮੱਖਣ ਤੁੱਟ ਜੀ ਹੋਣੀ ਮਮਤਾ ਫਾਊਂਡੇਸ਼ਨ ਕੈਨੇਡਾ ਤੋਂ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ। ਇੱਥੇ ਬਹੁਤ ਦੂਰੋਂ ਦੂਰੋਂ ਚੱਲ ਕੇ ਸਾਰੀਆਂ ਸ਼ਖਸੀਅਤਾਂ ਆਈਆਂ ਹੋਈਆਂ ਤੇ ਵੀਰ ਜੀ ਨੂੰ ਪਿਆਰ ਕਰਨ ਵਾਲੇ। ਇਹਨਾਂ ਨੇ ਬਹੁਤ, ਜਦੋਂ ਗੱਲ ਕਹੀ ਨਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਮਨੋਰੰਜਨ ਕਰਾਉਣ ਵਾਸਤੇ ਇੱਥੇ ਆਉਣਾ, ਸਾਰਿਆਂ ਦੇ ਚਿਹਰੇ ਮੈਂ ਦੇਖ ਰਿਹਾ ਸੀ ਵੀ ਪਹਿਲੀ ਵਾਰ ਦੇਖ ਰਿਹਾ ਸੀ ਮੈਂ ਵੀ ਅੱਛਾ, ਏਦਾਂ ਵੀ ਹੋ ਸਕਦਾ ਹੈ। ਆਰਟੀਫਿਸ਼ਲ ਤਾਂ ਹਾਸੇ ਬਹੁਤ ਕਰਵਾ ਲੈਂਦੇ ਆ, ਪਰ ਜੋ ਦਿਲ ਦੇ ਵਿੱਚੋਂ ਹੀ ਉਹਨਾਂ ਦੇ ਜੋ ਤਰੰਗਾਂ ਉੱਠ ਰਹੀਆਂ ਸੀ, ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ, ਹਾਂਜੀ, ਤੇ ਤੁਹਾਨੂੰ ਹੁਣ ਉਡੀਕਦੇ ਰਹਿਣਾ, ਸਾਨੂੰ ਉਹਨਾਂ ਨੇ ਪੁੱਛਦੇ ਰਹਿਣਾ। ਤੇ ਕਹਿੰਦਾ ਬਾਜਵਾ ਸਾਹਿਬ ਹੋਣੀ, ਜਿਨ੍ਹਾਂ ਦਾ ਦਿਨ ਰਾਤ ਇੱਥੇ ਬਹੁਤ ਵੱਡਾ ਸਹਿਯੋਗ ਹੈ, ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਦਿਲ ਦੀਆਂ ਗਹਿਰਾਈਆਂ ਤੇ ਜਿੱਥੇ ਤੁਹਾਨੂੰ ਜੀ ਆਇਆਂ ਕਹਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਤੇ ਸ਼ਕਤੀਆਂ ਬਖਸ਼ੇ, ਤੁਹਾਨੂੰ, ਤੁਹਾਡੀ ਸਮੁੱਚੀ ਟੀਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਵਧਾਈਆਂ ਐਮੀ ਵਿਰਕ, ਵਧਾਈਆਂ ਜੀ, ਵਧਾਈਆਂ ਐਮੀ ਵਿਰਕ, ਵਧਾਈਆਂ ਜੀ, ਵਧਾਈਆਂ ਤੇਰੇ ਆਲ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਜੀ ਰੱਖਿਆ ਤੇਰਾ ਨਾਂ। ਵਧਾਈਆਂ ਐਮੀ ਵਿਰਕ, ਵਧਾਈਆਂ ਜੀ, ਵਧਾਈਆਂ ਐਮੀ ਵਿਰਕ, ਵਧਾਈਆਂ ਜੀ, ਵਧਾਈਆਂ ਸ਼ਮਸ਼ੇਰ ਤੈਨੂੰ, ਵਧਾਈਆਂ ਜੀ, ਵਧਾਈਆਂ ਸ਼ਮਸ਼ੇਰ ਤੈਨੂੰ, ਵਧਾਈਆਂ ਜੀ, ਵਧਾਈਆਂ ਬਾਜਵੇ ਤੈਨੂੰ, ਵਧਾਈਆਂ ਜੀ, ਵਧਾਈਆਂ ਬੀਬੀ ਤੈਨੂੰ, ਵਧਾਈਆਂ ਜੀ, ਵਧਾਈਆਂ ਤੇਰੇ ਆਲ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਜੀ ਰੱਖਿਆ ਤੇਰਾ ਨਾਂ। ਵਧਾਈਆਂ ਐਮੀ ਵਿਰਕ, ਵਧਾਈਆਂ ਜੀ।
ਸਿਰਫ ਇਹਨਾਂ ਸਾਰਿਆਂ ਵੱਲੋਂ, ਇਹਨਾਂ ਬੱਚਿਆਂ ਵੱਲੋਂ ਜਾਂ ਇਸ ਪਰਿਵਾਰ ਵੱਲੋਂ ਇੱਕ ਥੋੜ੍ਹੀ ਜਿਹੀ ਲਾਈਨ ਬੋਲਣਾ ਚਾਹੁੰਦੀ ਹਾਂ। ਦਿਲ ਦੀ ਦਸਤਕ ਤੁਹਾਡੇ ਸਭ ਦੇ ਕਬੂਲ ਹੋਵੇ, ਖੁਸ਼ੀਆਂ ਨਾਲ ਪਰੋਇਆ ਇਹ ਹਾਰ ਕਬੂਲ ਹੋਵੇ। ਸਾਡੀ ਨਹੀਂ ਔਕਾਤ ਤੁਹਾਨੂੰ ਤੋਹਫੇ ਦੇਣ ਦੀ, ਦੇ ਸਕਦੇ ਹਾਂ ਸਤਿਕਾਰ ਤੇ ਸਾਡਾ ਸਤਿਕਾਰ ਕਬੂਲ ਹੋਵੇ, ਸਾਡਾ ਸਤਿਕਾਰ ਕਬੂਲ ਹੋਵੇ।
ਕੋਈ ਗਾਣਾ ਸੁਣਾ ਦੇ, ਕੋਈ ਵੀ ਸੁਣਾ ਦੇ। ਨਹੀਂ ਕੁਝ ਖਾਧਾ ਤੂੰ ਪਹਿਲਾਂ? ਰੋਟੀ ਖਾਧੀ ਆ? ਕੋਈ ਨਹੀਂ, ਕੋਈ ਨਹੀਂ, ਆਪਾਂ ਖਾਂਦੇ ਹਾਂ। ਸਮਾਈਲ ਕਰੋ, ਸਮਾਈਲ ਕਰੋ।
ਚਾਹ ਕਿੰਨੀ ਪੀਣੀ ਆ ਹੁਣ?
ਚਾਹ ਪੀਣੀ? ਚਾਹ ਨਹੀਂ ਪੀਣੀ? ਨਾ। ਬਿਸਕੁਟ, ਬਿਸਕੁਟ,
ਗੁਲਾਬ ਜਾਮੁਨ ਖਾਣੇ?
ਹਾਂ, ਮਿੱਠਾ ਖਾਊਗੀ, ਮਿੱਠਾ ਖਾਊਗੀ। ਉਹ ਮੇਰਾ ਜੀ ਆ ਗਿਆ, ਆਪਾਂ ਇਕੱਠੇ ਖਾਂਦੇ ਆ। ਓਕੇ, ਮੈਂ ਹੁਣੇ ਆ ਗਿਆ।
ਬਾਈ ਬਹੁਤ ਬੜਾ ਆਂਦਾ ਬੱਚੇ।
ਆ ਜਾਓ ਵੀਰ ਜੀ।
ਮੈਂ ਓਕੇ ਕਹਿਤਾ, ਹੋਰ ਮੈਂ ਓਕੇ ਨਹੀਂ ਕਿਹਾ।
ਵਧੀਆ, ਤੇਰੇ ਕੋਲੇ ਆਉ। ਕਿਹੜੇ ਰੰਗ ਦਾ? ਲਾਲ। ਲਾਲ। ਲਾਲ ਸੂਟ ਪ੍ਰੋਮਿਸ ਹੋ ਗਿਆ।
ਤੂੰ ਨਹੀਂ
ਲਾਲ ਪ੍ਰੋਮਿਸ।
ਸਤਿ ਸ਼੍ਰੀ ਅਕਾਲ।
ਫਿਰ ਦਵਾਈ ਚੱਲਦੀ?
ਮੈਂ ਕਰਤੀ ਸੀ।
ਫਿਰ ਉਹ ਹਿਸਾਬ ਨਾਲ ਦਵਾਈ ਚੱਲਦੀ ਹੈ।
ਹਾਂਜੀ, ਇੱਕ ਦੋ ਦਿਨ ਤਾਂ ਕਿਸੇ ਨੱਕ ਖਾ ਲਿਆ, ਕੰਨ ਖਾ ਲਿਆ, ਉਹ ਫਿਰ ਫਿਰ ਜਦੋਂ ਪਹਿਲਾਂ ਆਉਂਦੇ ਆ ਉਦੋਂ ਤਾਂ ਕਾਫੀ ਜ਼ਿਆਦਾ ਮੈਡੀਸਨ ਨਾਲ ਇੰਪਰੂਵ ਹੁੰਦੇ ਆ, ਫਿਰ ਅਸੀਂ ਰੀਜਨਰੇਟ ਕਰਾਉਂਦੇ ਹਾਂ ਉਹਨਾਂ ਦੀ ਫੈਮਿਲੀਜ਼ ਨੂੰ।
ਅੱਛਾ ਜੀ।
1400 ਤੋਂ ਉੱਪਰ ਸਾਰੇ ਰੀਜਨਰੇਟ ਹੋ ਚੁੱਕੇ ਆ। ਜਿਹੜੇ ਠੀਕ ਹੋ ਕੇ ਠੀਕ ਹਾਂਜੀ, ਹਾਂਜੀ, ਠੀਕ ਹੁੰਦੇ ਆ ਕਾਫੀ।
ਮਤਲਬ ਲੋਕ ਬੱਚੇ ਭੇਜ ਕੇ ਠੀਕ ਕਰਕੇ ਭੇਜ।
ਆ ਵੀ ਕਾਫੀ ਇੰਪਰੂਵ ਹੋਇਆ ਪ੍ਰਿਤਪਾਲ ਸਿੰਘ ਦਾ, ਨਾਲ ਸੇਵਾ ਵੀ ਕਰ ਪ੍ਰਿਤਪਾਲ ਸਿੰਘ।
ਕੀ ਹਾਲ ਹੈ ਬਾਈ ਜੀ, ਠੀਕ ਹੋ? ਵੈਰੀ ਗੁੱਡ, ਸ਼ੁਕਰ ਹੈ ਮਹਾਰਾਜ ਦਾ। ਕੀ ਹਾਲ ਹੈ ਜੀ? ਠੀਕ ਹੋ, ਠੀਕ ਹੋ? ਬੈਠੋ, ਬੈਠੋ, ਬੈਠੋ। ਉਹ ਬਸ, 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 ਬਸ। ਹੋਰ ਬਾਈ ਠੀਕ ਹੈ? ਸਿਹਤ ਠੀਕ ਹੈ? ਸ਼ੁਕਰ ਹੈ ਮਹਾਰਾਜ ਦਾ। ਚਲੋ, ਚਲੋ, ਬੈਠੋ, ਕਰੋ ਰੈਸਟ।
ਇਹਨਾਂ ਦੇ ਹੁਣੇ ਪਰਸੋਂ ਚੌਥੇ ਆਏ ਨੇ।
ਪਿੱਛੇ ਦੇਖ ਜਸਪਾਲ।
ਪੀਜੀਆਈ ਤੋਂ।
ਅੱਛਾ ਜੀ। ਨਹੀਂ ਬਾਈ, ਬਾਈ, ਕਰੋ ਰੈਸਟ, ਕਰੋ ਰੈਸਟ ਕਰੋ, ਕੋਈ ਨਹੀਂ। ਹਾਂ, ਕੋਈ ਨਹੀਂ, ਕੋਈ ਨਹੀਂ, ਠੰਡ ਆ।
ਹੋ ਜਾਣਾ, ਠੀਕ ਹੋ ਜਾਣਾ, ਹੋ ਜਾਣਾ।
ਮਹਾਰਾਜ ਨੇ ਕਰ ਦੇਣੀ ਕਿਰਪਾ, ਓਕੇ ਕੰਮ ਹੋ ਜਾਣਾ ਸੈੱਟ। ਵਾਹਿਗੁਰੂ ਕਿਰਪਾ ਕਰਨਗੇ। ਧਿਆਨ ਰੱਖੋ ਤੁਸੀਂ ਆਪਣਾ, ਅਕਾਲ ਪੁਰਖ ਕਰਨਗੇ ਕਿਰਪਾ।